ਇਹ ਗਾਂ ਸਾਡੇ ਘਰ ਦੇ ਬਿਲਕੁਲ ਨੇੜੇ ਤੇੜੇ ਘੁੰਮਦੀ ਪਈ ਸੀ, ਤਾਂ ਬੱਚੇ ਮੈਨੂੰ ਬੁਲਾਉਣ ਆਏ, ਕਹਿੰਦੇ ਗਾਂ ਦੇ ਸੱਟ ਲੱਗੀ ਆ। ਤਾਂ ਮੈਨੂੰ ਖੁਸ਼ੀ ਹੋਈ ਕਿ ਬੱਚਿਆਂ 'ਚ ਵੀ ਅਵੇਅਰਨੈਸ ਹੈ। ਮੇਬੀ ਗਾਂ ਦੀ ਕਿਸੇ ਨਾਲ ਟੱਕਰ ਹੋਈ ਹੈ, ਇੱਕ ਦੇ ਲੱਕ 'ਤੇ ਸੱਟ ਲੱਗੀ ਹੈ, ਇੱਕ ਇਹਦੀ ਅਗਲੀ ਬਾਂਹ 'ਤੇ ਸੱਟ ਲੱਗੀ ਹੈ। ਜਦੋਂ ਵੀ ਅਸੀਂ ਕੋਈ ਜ਼ਖਮੀ ਜਾਨਵਰ ਘਰ ਲੈ ਕੇ ਆਉਂਦੇ ਹਾਂ, ਸਾਡਾ ਹੁੰਦਾ ਕਿ ਉਹਨੂੰ ਨਵਾਈਏ ਪਹਿਲਾਂ, ਉਹ ਥੋੜ੍ਹਾ ਰਿਲੈਕਸ ਹੋਵੇ। ਇੱਕ ਤਾਂ ਇੰਨੀ ਗਰਮੀ, ਉੱਪਰੋਂ ਪਾਣੀ ਪਿਲਾਉਣਾ, ਖਵਾਉਣਾ ਪਿਲਾਉਣਾ, ਤਾਂ ਜੋ ਆਪਣੇ ਆਪ ਨੂੰ ਥੋੜ੍ਹਾ ਜਿਹਾ ਠੀਕ ਮਹਿਸੂਸ ਕਰ ਸਕੇ। ਸੋ ਸਭ ਤੋਂ ਪਹਿਲਾਂ ਅਸੀਂ ਟਿੱਕਿਲ ਬੀਟਾਡੀਨ ਦੇ ਨਾਲ ਜ਼ਖਮ ਦੀ ਸਫਾਈ ਕੀਤੀ, ਜਿਹੜੇ ਰੂੰ ਦੇ ਫੰਬੇ ਬਣਾ ਬਣਾ ਕੇ ਬੀਟਾਡੀਨ ਨਾਲ ਡਬੋ ਕੇ ਇਹਦੇ ਵਿੱਚ ਪਾਏ। ਕੀੜੇ ਪਏ ਹੋਏ ਸੀ, ਕੀੜੇ ਸਾਫ਼ ਕਰਤੇ, ਟਿੱਕਲ ਨਾਲ ਤਾਂ ਵੈਸੇ ਹੀ ਮਰ ਜਾਂਦੇ ਆ। ਜ਼ਖਮ ਕੋਈ ਜ਼ਿਆਦਾ ਵੱਡਾ ਨਹੀਂ, ਬਹੁਤ ਜਲਦੀ ਠੀਕ ਹੋ ਜਾਏਗਾ। ਸਿਹਤ ਇਹਦੀ ਕੁਝ ਜ਼ਿਆਦਾ ਵੀਕ ਹੈ, ਇਸ ਕਰਕੇ ਇਹਦੇ ਤੋਂ 8 ਤੋਂ 7 ml ਅਸੀਂ ਆਈਵਰਮੈਕਟਿਨ ਇੰਜੈਕਸ਼ਨ ਲਗਾਇਆ, ਜੋ ਕਿ ਚਮੜੀ ਖਿੱਚ ਕੇ ਲੱਗਦਾ ਔਰ ਕੀੜਿਆਂ ਤੋਂ ਇਹਦੀ ਸੁਰੱਖਿਆ ਕਰੇਗਾ, ਚਿੱਚੜ ਵੀ ਉਤਾਰ ਦੇਗਾ ਸਕਿਨ 'ਤੇ ਜਿੰਨੇ ਵੀ ਹੋਣਗੇ। ਔਰ ਹਫਤੇ ਬਾਅਦ ਰਿਪੀਟ ਹੁੰਦਾ ਹੈ ਆਈਵਰਮੈਕਟਿਨ ਇੰਜੈਕਸ਼ਨ। ਇਹਨੂੰ ਮੋਕ ਲੱਗੇ ਹੋਏ ਸੀ ਤਾਂ ਰੋਟੀ ਦੇ ਵਿੱਚ ਸ਼ੱਕਰ ਤੇ ਗੋਲੀ ਪਾ ਕੇ ਦਿੱਤੀ ਹੈ ਤੇ ਬਸ ਇੰਨਾ ਕੁ ਦਾ ਟਰੀਟਮੈਂਟ ਸੀ, ਇੰਨੇ 'ਚ ਇਹਨੇ ਠੀਕ ਹੋ ਜਾਣਾ। ਸੋ ਤੁਸੀਂ ਵੀ ਕਿਸੇ ਜ਼ਖਮੀ ਜਾਨਵਰ ਦੀ ਸੇਵਾ ਬਿਲਕੁਲ ਸਸਤੇ ਤਰੀਕੇ ਨਾਲ ਕਰ ਸਕਦੇ ਹੋ, ਇਹ 'ਚ ਕੋਈ ਵੱਡੀ ਗੱਲ ਨਹੀਂ। ਕਿਸੇ ਨੇ ਕੁਝ ਵੀ ਪੁੱਛਣਾ ਹੋਵੇ, ਦੱਸਣਾ ਹੋਵੇ ਤਾਂ ਕਮੈਂਟ ਮੈਸੇਜ ਜ਼ਰੂਰ ਕਰ ਦਿਓ। ਧੰਨਵਾਦ। ਉਹ ਗਾਂ ਕਹਿੰਦੀ ਮੇਰੀ ਵੀਡੀਓ ਲਾਈਕ ਕਰ ਦਿਓ, ਕਮੈਂਟ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਉਹ ਕਰ ਲੈਣਗੇ, ਕਰ ਲੈਣਗੇ, ਚੁੱਪ ਕਰ ਜਾਓ।